ਕਈ ਬੁੱਢੇ ਹੋ ਕੇ ਵੀ ਅੱਸੀ ਨੱਬੇ ਸਾਲ ਦੇ ਹੋ ਗਏ ਨੇ, ਅਜੇ ਵੀ ਪਰਿਵਾਰ ਤੋਂ ਉਦਾਸ ਨਹੀਂ ਹੋਏ। ਉਸ ਜੀਵਨ ਤੋਂ ਜੋ ਸੱਤਰ ਅੱਸੀ ਸਾਲ ਤੋਂ ਜੀ ਰਹੇ ਨੇ, ਉਦਾਸ ਨਹੀਂ ਹੋਏ। ਜੋ ਕਹਿ ਰਹੇ ਹਾਂ ਇਸ ਨੂੰ ਕਿਧਰੇ ਇੱਕ ਨਵਾਂ ਖਿਆਲ ਵੀ ਨਾ ਲੈ ਲੈਣਾ। ਪਰਿਵਾਰ ਨੂੰ ਛੱਡ ਕੇ ਜਾਣ ਦੀ ਲੋੜ ਨਹੀਂ, ਪਰਿਵਾਰ ਨੂੰ ਹੀ ਉਜਾੜ ਸਮਝ ਲੈ, ਘਰ ਬਾਰ ਨੂੰ ਹੀ ਉਜਾੜ ਸਮਝ ਲੈ। ਬਨ ਸੇ ਸਦਨ, ਅਗਰ ਕੋਈ ਪੂਰੀ ਚੇਸ਼ਟਾ ਨਾਲ ਜੀਵੇ ਹੈ, ਪੂਰੀ ਲਗਨ ਦੇ ਨਾਲ ਜੀਵੇ ਹੈ, ਪੂਰੀ ਸਿਆਣਪ ਦੇ ਨਾਲ ਜੀਵੇ ਹੈ, ਇੱਕ ਦਿਨ ਉਦਾਸ ਹੋ ਜਾਏਗਾ। ਔਰ ਜੋ ਨਹੀਂ ਹੋਇਆ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਕਥਨ ਅਨੁਸਾਰ ਅਜੇ ਇਹ ਸਿਆਣਪ ਨਾਲ ਨਹੀਂ ਜੀਆ। ਖਾਸ ਕਰਕੇ ਅਗਰ ਬੁੱਢਾ ਮਨੁੱਖ ਵੀ ਉਦਾਸ ਨਹੀਂ ਹੋਇਆ ਤਾਂ ਇਸਨੇ ਅਕਲ ਨੂੰ ਜ਼ਰੂਰ ਤਾਲੇ ਲਾਏ ਨੇ, ਨਹੀਂ ਤੇ ਉਦਾਸੀ ਪੈਦਾ ਹੋਣੀ ਸੀ। ਅਗਰ ਅਜੇ ਵੀ ਖਚਿਤ ਹੈ, ਅਜੇ ਵੀ ਆਖੇ ਹੁਣ ਮੈਂ ਪੜਪੋਤਰੇ ਦਾ ਵਿਆਹ ਵੇਖ ਕੇ ਮਰਨਾ, ਤੇ ਇਸ ਤੋਂ ਅਗਾਂਹ ਵੀ ਉਹਦੀ ਲਾਲਸਾ ਹੈ, ਤਾਂ ਅਜੇ ਇਸ ਜੀਵਨ ਤੋਂ ਉਦਾਸ ਨਹੀਂ ਹੋਇਆ। ਜਿਸ ਤਰ੍ਹਾਂ ਦਾ ਇਹ ਜੀ ਰਿਹਾ ਹੈ, ਇਸ ਤੋਂ ਉਦਾਸ ਨਹੀਂ ਹੋਇਆ। ਤਾਂ ਪਹਿਲੀ ਜ਼ਿੰਦਗੀ ਹੈ, ਮਨੁੱਖ ਜੀਵਦਾ ਹੈ ਪਰਿਵਾਰ ਲਈ, ਪਰਿਵਾਰ ਦੇ ਚ ਹੈ ਮਾਂ ਬਾਪ, ਬੱਚੇ, ਪਤੀ ਪਤਨੀ, ਭਰਾ ਭੈਣਾਂ, ਯਾਰ ਦੋਸਤ। ਅਗਰ ਕੋਈ ਸਿਆਣਪ ਦੇ ਨਾਲ ਜੀ ਰਿਹਾ ਹੈ ਤਾਂ ਇਹ ਸਿਆਣਪ ਇੱਕ ਦਿਨ ਇਸ ਨੂੰ ਉਦਾਸ ਕਰ ਦੇਵੇਗੀ, ਨਿਰਾਸ਼ ਕਰ ਦੇਵੇਗੀ। ਔਰ ਐਸਾ ਜੋ ਵੀ ਹੈ, ਅਗਰ ਉਦਾਸ ਹੋਇਆ ਹੈ ਤਾਂ ਫਿਰ ਕੋਈ ਨਵੀਂ ਦੁਨੀਆ ਲੱਭੇਗਾ, ਕੋਈ ਨਵਾਂ ਜਗਤ ਚਾਹੀਦਾ ਹੈ। ਔਰ ਅਗਰ ਕੋਈ ਜਵਾਨ ਉਦਾਸ ਹੋ ਗਿਆ, ਨਿਰਾਸ਼ ਹੋ ਗਿਆ, ਤਾਂ ਬਹੁਤ ਵੱਡੀ ਸਿਆਣਪ ਹੈ। ਅਗਰ ਕੋਈ ਬੁੱਢਾ ਵੀ ਉਦਾਸ ਤੇ ਨਿਰਾਸ਼ ਨਹੀਂ ਹੋਇਆ, ਬਹੁਤ ਵੱਡੀ ਮੂਰਖਤਾ ਹੈ, ਗੁਸਤਾਖੀ ਮਾਫ। ਅਗਰ ਕੋਈ ਬੱਚਾ ਉਦਾਸ ਹੋ ਗਿਆ ਹੈ, ਨਿਰਾਸ਼ ਹੋ ਗਿਆ ਹੈ, ਬੜੀ ਪਰੀ ਪਰਮ ਸਿਆਣਪ ਹੈ। ਪਰ ਪੈਰ ਕਬਰ ਦੇ ਵਿੱਚ ਪਿਆ ਬੁੱਢਾ ਹੈ, ਉਦਾਸ ਨਹੀਂ ਹੋਇਆ, ਨਿਰਾਸ਼ ਨਹੀਂ ਹੋਇਆ, ਮਹਾਨ ਮੂਰਖਤਾ ਹੈ। ਧਰੁਵ ਪੰਜ ਸਾਲਾਂ 'ਚ ਹੀ ਉਦਾਸ ਹੋ ਗਿਆ ਹੈ, ਨਿਰਾਸ਼ ਹੋ ਗਿਆ। ਕਹਿੰਦਾ ਇਸ ਪਿਤਾ ਦੀ ਗੋਦ 'ਚ ਕੀ ਬੈਠਣਾ, ਕੁਛ ਦਿਨਾਂ ਦੀ ਖੇਡ ਹੈ, ਜਾਂ ਇਹ ਨਹੀਂ ਰਹੇਗਾ ਜਾਂ ਮੈਂ ਨਹੀਂ ਰਵਾਂਗਾ, ਗੋਦ ਤੇ ਖਤਮ ਹੋ ਜਾਏਗੀ, ਮੈਂ ਉਸ ਦੀ ਗੋਦ 'ਚ ਬੈਠਣਾ ਹੈ ਜਿਹੜੀ ਕਦੀ ਖਤਮ ਨਹੀਂ ਹੁੰਦੀ। ਤੋ ਹੈਗਾ ਤੇ ਪੰਜ ਸਾਲ ਦਾ ਸੀ, ਉਦਾਸ ਹੋ ਗਿਆ ਮਾਂ ਤੋਂ, ਪਿਤਾ ਤੋਂ। ਅਜੇ ਪਤਨੀ, ਅਜੇ ਹੋਰ ਬਾਕੀ ਸੰਬੰਧ ਤੇ ਜੁੜੇ ਹੀ ਨਹੀਂ ਸਨ, ਸਿਰਫ ਦੋ ਹੀ ਸੰਬੰਧ ਸਨ ਮਾਂ ਬਾਪ ਦੇ, ਇੱਥੋਂ ਹੀ ਉਦਾਸ ਹੋ ਗਿਆ। ਸੰਬੰਧ ਕਈ ਦਫਾ ਬਹੁਤ ਵੱਧ ਗਏ, ਬੱਚੇ ਵੀ ਹੋ ਗਏ, ਪੋਤਰੇ ਵੀ ਹੋ ਗਏ, ਪੋਤਰੀਆਂ ਵੀ ਹੋ ਗਈਆਂ, ਦੋਤਰੀਆਂ ਵੀ ਹੋ ਗਈਆਂ, ਭੈਣਾਂ ਨੇ, ਭਰਾ ਨੇ, ਬਹੁਤ ਲੰਬਾ ਚੌੜਾ ਪਸਾਰ ਹੈ, ਪਰ ਅਜੇ ਵੀ ਉਦਾਸ ਨਹੀਂ ਹੋਇਆ, ਖਾਸ ਕਰਕੇ ਬੁੱਢਾ ਹੋ ਗਏ। ਤਾਂ ਇਤਨੀ ਗੱਲ ਸਪਸ਼ਟ ਹੈ, ਇਹ ਅਕਲ ਦੇ ਤਲ ਤੇ ਨਹੀਂ ਜੀ ਰਿਹਾ।
ਦਿਮਾਗੀ ਤਲ ਤੇ ਨਹੀਂ ਜੀ ਰਿਹਾ, ਬਸ ਜੀ ਰਿਹਾ ਗੁਸਤਾਖੀ ਮਾਫ, ਜੈਸੇ ਪਸ਼ੂ ਜੀਵਦੇ ਨੇ, ਜੈਸੇ ਕੀੜੇ ਮਕੌੜੇ ਜੀਵਦੇ ਨੇ। ਸਿਆਣਾ ਮਨੁੱਖ ਅਗਰ ਉਹ ਧਾਰਮਿਕ ਨਹੀਂ ਵੀ ਹੈ, ਇਬਾਦਤ ਨਹੀਂ ਵੀ ਕਰਦਾ, ਮੰਦਰ ਮਸਜਿਦ ਗੁਰਦੁਆਰੇ ਨਹੀਂ ਵੀ ਜਾਂਦਾ, ਤਾਂ ਵੀ ਉਦਾਸ ਹੋ ਜਾਏਗਾ। ਫਰਾਇਡ ਉਦਾਸ ਹੋ ਗਿਆ ਸੀ, ਕਹਿੰਦਾ ਸੀ ਇਹ ਮਸ਼ੀਨ ਦੀ ਤਰ੍ਹਾਂ ਜੀ ਕੇ ਮੈਂ ਕੀ ਕਰਾਂ, ਇਹ ਤੇ ਮਸ਼ੀਨੀ ਜ਼ਿੰਦਗੀ ਹੈ, ਸਵੇਰੇ ਖਾ ਲਿਆ, ਸ਼ਾਮੀ ਖਾ ਲਿਆ, ਪਰਿਵਾਰ ਨਾਲ ਜਿਹੜੀ ਕੱਲ੍ਹ ਗੱਲਾਂ ਕੀਤੀਆਂ ਸਨ ਉਹੀ ਅੱਜ, ਕੋਈ ਨਵੀਂ ਗੱਲ ਤੇ ਹੈ ਨਹੀਂ ਕਿ ਇਸੇ ਤਰੀਕੇ ਨਾਲ ਮੈਂ ਜੀ ਵੀ ਜਾਣਾ। ਉਦਾਸ ਹੋ ਗਿਆ ਸੀ ਜਵਾਨੀ ਵਿੱਚ, ਨਿਰਾਸ਼ ਹੋ ਗਿਆ ਸੀ। ਪਰ ਇਸ ਵਿਚਾਰੇ ਦਾ ਜਨਮ ਚੂੰਕਿ ਜਰਮਨੀ ਦੇ ਵਿੱਚ ਹੋਇਆ, ਤਾਂ ਧਰਮ ਦੀ ਕੋਈ ਸਿੱਖਿਆ ਦੀਕਸ਼ਾ ਇਸ ਨੂੰ ਮਿਲ ਨਾ ਸਕੀ, ਜ਼ਿੰਦਗੀ ਉਦਾਸੀਨਤਾ ਤੇ ਨਿਰਾਸ਼ਾ ਵਿੱਚ ਬਤੀਤ ਹੋਈ, ਇਸ ਤੋਂ ਅੱਗੇ ਨਹੀਂ ਜਾ ਸਕਿਆ। ਸਾਡੇ ਇਸ ਦੇਸ਼ ਦੇ ਵਿੱਚ ਕਾਫੀ ਸਹੂਲਤਾਂ ਨੇ ਇਸ ਮਾਮਲੇ 'ਚ। ਅਗਰ ਕੋਈ ਉਦਾਸ ਹੋ ਗਿਆ ਪਰਿਵਾਰ ਤੋਂ, ਧਨ ਸੰਪਦਾ ਤੋਂ, ਅਰਥ ਵਿਵਸਥਾ ਤੋਂ, ਤਾਂ ਇਹ ਹੁਣ ਨਿਰੰਕਾਰ ਦੀ ਖੋਜ ਕਰੇ ਔਰ ਇਸ ਖੋਜ ਦੇ ਵਿੱਚ ਇਸ ਨੂੰ ਮਦਦ ਮਿਲੇ, ਤਾਂ ਮੰਦਿਰ ਮਸਜਿਦ ਗੁਰਦੁਆਰੇ ਨੇ, ਤਰ੍ਹਾਂ ਤਰ੍ਹਾਂ ਦੇ ਉਪਦੇਸ਼ ਨੇ, ਤਰ੍ਹਾਂ ਤਰ੍ਹਾਂ ਦੇ ਸਤਸੰਗ ਨੇ, ਤਾਂ ਕਿ ਇਸ ਦੀ ਰਹਿਨੁਮਾਈ ਹੋ ਸਕੇ। ਪੂਰਨ ਤੌਰ ਤੇ ਅਗਰ ਕੋਈ ਉਦਾਸ ਤੇ ਨਿਰਾਸ਼ ਹੋਇਆ, ਬੜੀ ਲਗਨ ਦੇ ਨਾਲ ਉਹ ਧਰਮ ਦੀ ਦੁਨੀਆ ਦੇ ਵਿੱਚ ਪ੍ਰਵੇਸ਼ ਕਰੇਗਾ। ਜਿਹੜੀ ਰਹਿਤ ਬਹਿਤ ਹੈ, ਜਿਹੜੀ ਸ਼ਰ੍ਹਾ ਹੈ, ਜਿਹੜਾ ਕਰਮ ਕਾਂਡ ਹੈ, ਉਹਨੇ ਪੂਰੀ ਤਾਕਤ ਨਾਲ ਨਿਭਾਵੇਗਾ। ਅਗਰ ਉਸ ਦਾ ਜਨਮ ਸਨਾਤਨ ਮਤ ਦੇ ਵਿੱਚ ਹਿੰਦੂ ਘਰਾਣੇ 'ਚ ਹੋਇਆ, ਤਾਂ ਸਾਰਾ ਕਰਮ ਕਾਂਡ ਬੜੀ ਸ਼ੌਕ ਨਾਲ ਕਰੇਗਾ। ਅਗਰ ਉਸ ਦਾ ਜਨਮ ਸਿੱਖ ਘਰਾਣੇ 'ਚ ਹੋਇਆ ਤਾਂ ਰਹਿਤ ਬਹਿਤ ਦੀ ਪੂਰੀ ਪਾਲਣਾ ਕਰੇਗਾ। ਅਗਰ ਉਸ ਦਾ ਜਨਮ ਮੁਸਲਮਾਨ ਘਰਾਣੇ 'ਚ ਹੋਇਆ ਤਾਂ ਸ਼ਰ੍ਹਾ ਦਾ ਪੱਕਾ ਪਾਬੰਦ ਹੋਵੇਗਾ, ਸੁੰਨਤ ਰੱਖੇਗਾ, ਜ਼ਕਾਤ ਦੇਵੇਗਾ, ਰੋਜ਼ਾ ਰੱਖੇਗਾ, ਹਜ ਕਰਨ ਜੋ ਹੈ ਜਾਵੇਗਾ, ਕੁਰਾਨ ਦੀ ਤਲਾਵਤ ਕਰੇਗਾ, ਪੰਜ ਵਕਤ ਦਾ ਪੱਕਾ ਨਮਾਜ਼ੀ ਹੋਵੇਗਾ। ਸ਼ਰ੍ਹਾ ਦੀ ਜਿਤਨੀ ਪਾਬੰਦੀ ਹੈ ਉਸ ਨੂੰ ਪੂਰੀ ਤਾਕਤ ਨਾਲ ਨਿਭਾਵੇਗਾ। ਅਗਰ ਨਹੀਂ ਨਿਭਾ ਰਿਹਾ, ਅਜੇ ਉਹ ਉਦਾਸ ਨਹੀਂ ਹੈ, ਇੱਕ ਪਾਸੇ ਇਸ ਦੇ ਪੈਰ ਉਖੜੇ ਨਹੀਂ ਨੇ। ਮਨੁੱਖ ਵਾਕਈ ਇੱਕ ਐਸਾ ਬੂਟਾ ਹੈ, ਇੱਕ ਥਾਂ ਤੋਂ ਉਖੜ ਜਾਏ ਤੇ ਦੂਜੀ ਥਾਂ ਤੇ ਲਗਾਈਏ ਨਾ ਤਾਂ ਖਤਮ ਹੋ ਜਾਂਦਾ ਹੈ। ਆਮ ਬੂਟਿਆਂ ਦੀ ਤਰ੍ਹਾਂ ਇਸ ਦੀ ਵੀ ਹਾਲਤ ਹੈ, ਦੂਜੀ ਥਾਂ ਤੇ ਲੱਗਣਾ ਚਾਹੀਦਾ, ਇੱਕ ਥਾਂ ਤੋਂ ਤੇ ਉਖੜ ਗਿਆ ਹੈ, ਤਾਂ ਹੁਣ ਇਸ ਦੀਆਂ ਜੜ੍ਹਾਂ ਕਿਸੇ ਦੂਸਰੀ ਥਾਂ ਤੇ ਤੇ ਲੱਗਣੀਆਂ ਚਾਹੀਦੀਆਂ ਨੇ। ਧਰੁਵ ਉਖੜ ਗਿਆ ਮਾਂ ਬਾਪ ਤੋਂ, ਜੁੜ ਗਿਆ ਪ੍ਰਮਾਤਮਾ ਨਾਲ। ਪ੍ਰਮਾਤਮਾ ਨੂੰ ਹੀ ਉਸਨੇ ਮਾਂ ਆਖਿਆ, ਫਿਰ ਪ੍ਰਮਾਤਮਾ ਨੂੰ ਹੀ ਉਸਨੇ ਪਿਤਾ ਆਖਿਆ। ਉਖੜਨਾ ਲਾਜ਼ਮੀ ਹੈ। ਬੁੱਲੇ ਨੇ ਵੀ ਨਹੀਂ ਕਿਹਾ ਸੀ, ਬੁੱਲਿਆ ਰੱਬ ਦਾ ਕੀ ਪਾਣਾ, ਇਧਰੋਂ ਪੁੱਟਣਾ ਇਧਰੋਂ ਲਾਣਾ। ਪੁੱਟਣਾ ਤੇ ਹੈ, ਪੁੱਟਣਾ ਦੋ ਢੰਗ ਨਾਲ ਹੈ। ਸਾਡੇ ਦੇਸ਼ ਦੇ ਪ੍ਰਾਚੀਨ ਰਿਸ਼ੀ ਮੁਨੀਆਂ ਨੇ ਇਹ ਕਿਹਾ, ਤੂੰ ਤਾਂ ਪੁੱਟਿਆ ਜਾ ਸਕਦਾ, ਜੰਗਲ ਦੇ ਚਲਾ ਜਾ, ਹੌਲੇ ਹੌਲੇ ਘਰ ਤੋਂ ਪੁੱਟਿਆ ਜਾਵੇਂਗਾ। ਪਹਾੜਾਂ ਦੀ ਕੰਦਰਾ ਦੇ ਚਲਾ ਜਾ, ਹੌਲੇ ਹੌਲੇ ਧਨ ਸੰਪਦਾ ਤੋਂ ਪੁੱਟਿਆ ਜਾਵੇਂਗਾ, ਉਖੜ ਜਾਵੇਂਗਾ। ਫਿਰ ਤੇਰਾ ਸੰਬੰਧ, ਤੇਰੀਆਂ ਜੜ੍ਹਾਂ ਲੱਗਣਗੀਆਂ ਧਰਮ ਦੀ ਦੁਨੀਆ ਵਿੱਚ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਗੱਲ ਤੇ ਤਨ ਦੀ ਹੈ ਨਹੀਂ, ਮਨ ਦੀ ਹੈ। ਤੇ ਜੇ ਮਨ ਨੂੰ ਉਖਾੜਨਾ ਹੈ ਤਾਂ ਘਰ ਦੇ ਵਿੱਚੋਂ ਬੈਠਿਆਂ ਹੀ ਉਖਾੜ ਸਕਦਾ ਹੈ। ਉਖਾੜ ਲੈ, ਆਪਣੇ ਮਨ ਨੂੰ ਪੁੱਟ ਲੈ। ਜੰਗਲ ਦੇ ਵਿੱਚ ਜਾ ਕੇ ਘਰ ਤੋਂ ਉਖੜਨ ਦੀ ਲੋੜ ਨਹੀਂ, ਘਰ ਨੂੰ ਹੀ ਜੰਗਲ ਸਮਝ। ਉਜਾੜ ਦੇ ਵਿੱਚ ਜਾ ਕੇ ਪਰਿਵਾਰ ਤੋਂ ਉਖੜਨ ਦੀ ਲੋੜ ਨਹੀਂ, ਘਰ ਨੂੰ ਹੀ ਉਜਾੜ ਸਮਝ। ਅਗਰ ਐਸਾ ਕੋਈ ਉਦਾਸ ਹੋ ਗਿਆ, ਨਿਰਾਸ਼ ਹੋ ਗਿਆ, ਨਹੀਂ ਜੀਵੇਗਾ ਜਿੱਥੇ ਪਹਿਲੇ ਜੀ ਰਿਹਾ ਸੀ। ਉਦਾਸ ਜੋ ਹੋ ਗਿਆ, ਨਿਰਾਸ਼ ਜੋ ਹੋ ਗਿਆ, ਘੋਰ ਨਿਰਾਸ਼ਾ ਨੇ ਘੇਰ ਲਿਆ, ਇਹ ਜ਼ਿੰਦਗੀ ਮੈਂ ਨਹੀਂ ਜੀਵਣੀ। ਉਦਾਸ ਜੋ ਹੋ ਗਿਆ, ਉਖੜ ਗਿਆ, ਇੱਕ ਥਾਂ ਤੋਂ ਉਖੜ ਗਿਆ। ਹੁਣ ਇਹ ਉਖੜਿਆ ਹੋਇਆ ਬੂਟਾ, ਇਸ ਦੀਆਂ ਜੜ੍ਹਾਂ ਦੂਸਰੀ ਥਾਂ ਤੇ ਅਗਰ ਛੇਤੀ ਨਾ ਲੱਗਣ ਤਾਂ ਖਤਮ ਵੀ ਹੋ ਸਕਦਾ ਹੈ। ਇਸ ਵਾਸਤੇ ਨਿਰਾਸ਼ ਬੰਦੇ, ਉਦਾਸ ਬੰਦੇ ਆਤਮ ਹੱਤਿਆ ਵੀ ਕਰ ਲੈਂਦੇ ਨੇ, ਖੁਦਕਸ਼ੀ ਕਰ ਲੈਂਦੇ ਨੇ। ਇੱਕ ਥਾਂ ਤੋਂ ਤੇ ਉਖੜ ਗਏ ਸਨ, ਦੂਸਰੀ ਥਾਂ ਤੇ ਜੁੜੇ ਨੇ ਤਾਂ ਖੁਦਕਸ਼ੀ ਕਰ ਲਈ, ਕੋਈ ਗੱਡੀ ਥੱਲੇ ਆ ਕੇ, ਕੋਈ ਜ਼ਹਿਰ ਖਾ ਕੇ, ਕੋਈ ਨੀਂਦ ਦੀਆਂ ਗੋਲੀਆਂ ਜ਼ਿਆਦਾ ਖਾ ਕੇ, ਕੋਈ ਫੰਦਾ ਗਲੇ ਵਿੱਚ ਆਪ ਪਾ ਕੇ। ਸਾਰੀ ਦੁਨੀਆ ਵਿੱਚ ਖੁਦਕਸ਼ੀ ਮੌਜੂਦ ਹੈ ਔਰ ਪਿਛਲੇ ਦਿਨੇ ਜੋ ਆਂਕੜੇ ਪੜ੍ਹਨ ਦੇ ਵਿੱਚ ਮਿਲੇ ਨੇ, ਸਭ ਤੋਂ ਜ਼ਿਆਦਾ ਖੁਦਕਸ਼ੀ ਅਮਰੀਕਾ ਦੇ ਚ ਆਉਂਦੀ ਹੈ। ਧਨ ਤੋਂ ਉਦਾਸ ਹੋ ਗਏ, ਪਰਿਵਾਰ ਤੋਂ ਉਦਾਸ ਹੋ ਗਏ, ਬੱਚਿਆਂ ਤੋਂ ਉਦਾਸ ਹੋ ਗਏ, ਪਤਨੀ ਤੋਂ ਉਦਾਸ ਹੋ ਗਏ, ਪਤੀ ਤੋਂ ਉਦਾਸ ਹੋ ਗਈ, ਘੋਰ ਨਿਰਾਸ਼ਾ ਨੇ ਘੇਰਿਆ, ਇੱਕ ਥਾਂ ਤੋਂ ਉਖੜ ਗਏ, ਦੂਸਰੀ ਥਾਂ ਤੇ ਜੁੜ ਨਾ ਸਕੇ, ਆਤਮ ਹੱਤਿਆ, ਖੁਦਕਸ਼ੀ, ਸੁਸਾਈਡ ਕਰ ਦਿੰਦੇ ਨੇ। ਇੱਕ ਥਾਂ ਤੋਂ ਉਖੜਿਆ ਤਾਂ ਛੇਤੀ ਇਸ ਬੂਟੇ ਨੂੰ ਦੂਸਰੀ ਥਾਂ ਤੇ ਲਗਾਉਣਾ ਹੈ। ਅਵਲ ਤੇ ਮੈਂ ਅਰਜ਼ ਕਰਾਂ, ਕੋਈ ਹਜ਼ਾਰਾਂ ਚੋਂ ਇੱਕ ਅੱਧ ਉਖੜਦਾ ਨਹੀਂ ਤੇ ਉਖੜਦੇ ਨਹੀਂ, ਮਰਦੇ ਦਮ ਤੱਕ ਲੋਕੀ ਨਹੀਂ ਉਖੜਦੇ। ਜਦ ਕਦੇ ਇਸ ਤਰ੍ਹਾਂ ਦੀ ਕਥਾ ਚੱਲੇ, ਫਰਖਾਬਾਦ ਦੀ ਮੈਨੂੰ ਇੱਕ ਮਾਤਾ ਚੇਤੇ ਆ ਜਾਂਦੀ ਹੈ। ਮੈਂ ਮੈਂ ਕਿਹਾ, ਮਾਂ ਕੀ ਅਰਦਾਸ ਕਰਨੀ ਹੈ? ਆਖਣ ਲੱਗਾ ਹੋਰ ਜਿਸ ਢੰਗ ਨਾਲ ਉਹ ਹੱਥ ਜੋੜ ਕੇ ਕਹਿਣ ਲੱਗੀ ਵੀ ਮੇਰੀ ਹੋਰ ਕੋਈ ਮੰਗ ਨਹੀਂ, ਕੋਈ ਇੱਛਾ ਨਹੀਂ, ਇਹ ਅਰਦਾਸ ਕਰੋ, ਉਹ ਜਿਹੜਾ ਮੇਰਾ ਪੜਪੋਤਰਾ ਸਾਹਮਣੇ ਖੇਡਦਾ ਪਿਆ, ਬਸ ਇਸ ਦਾ ਵਿਆਹ ਵੇਖ ਕੇ ਮਰਾਂ, ਹੋਰ ਕੋਈ ਇੱਛਾ ਨਹੀਂ ਹੈ, ਹੋਰ ਕੋਈ ਤਮੰਨਾ ਨਹੀਂ। ਤੋ ਪਚਾਨਵੇਂ ਸਾਲ ਦੀ ਹੋ ਕੇ ਵੀ ਇਹ ਉਖੜੀ ਨਹੀਂ ਹੈ ਇੱਕ ਥਾਂ ਤੋਂ।
ਔਰ ਮਨੁੱਖ ਐਸਾ ਹੈ ਕਿ ਇੱਕ ਥਾਂ ਤੋਂ ਇਸ ਦਾ ਉਖੜਨਾ ਬੜਾ ਲਾਜ਼ਮੀ ਹੈ। ਚਾਵਲ ਦੀ ਪੌਦ ਅਗਰ ਇੱਕ ਥਾਂ ਤੋਂ ਉਖਾੜੀਏ ਨਾ, ਦੂਸਰੀ ਥਾਂ ਤੇ ਲਗਾਈਏ ਨਾ, ਢੰਗ ਦੇ ਚਾਵਲ ਨਹੀਂ ਆਉਂਦੇ।
ਵਾਹ ਜੀ ਵਾਹ।
ਫੁੱਲਾਂ ਦੀ ਪੌਦ, ਫਲਾਂ ਦੀ ਪੌਦ ਇੱਕ ਥਾਂ ਤੋਂ ਉਖਾੜੀਏ ਨਾ, ਦੂਸਰੀ ਥਾਂ ਤੇ ਲਗਾਈਏ ਨਾ, ਢੰਗ ਦੇ ਫਲ ਨਹੀਂ ਆਉਂਦੇ। ਮਨੁੱਖ ਵੀ ਇੱਕ ਐਸੀ ਪੌਦ ਹੈ, ਇੱਕ ਥਾਂ ਤੋਂ ਅਗਰ ਉਖੜੇ ਨਾ ਤੇ ਦੂਸਰੀ ਥਾਂ ਤੇ ਇਸ ਨੂੰ ਜੋੜਿਆ ਨਾ ਜਾਏ ਤਾਂ ਇਸ ਦੇ ਅੰਦਰੋਂ ਜੋ ਕੁਝ ਪੈਦਾ ਹੋ ਸਕਦਾ ਉਹ ਨਹੀਂ ਹੁੰਦਾ। ਇਸ ਦੇ ਅੰਦਰੋਂ ਜੋ ਕੁਝ ਪ੍ਰਗਟ ਹੋ ਸਕਦਾ ਹੈ ਉਹ ਨਹੀਂ ਹੁੰਦਾ। ਬਦਕਿਸਮਤੀ ਇੱਕ ਥਾਂ ਤੋਂ ਉਖੜਦੇ ਤੇ ਕਈ ਨੇ, ਜੈਸੇ ਲੋਕ ਸੁਸਾਈਡ ਕਰਦੇ ਨੇ, ਆਤਮ ਹੱਤਿਆ ਕਰਦੇ ਨੇ, ਸਾਰੀ ਦੁਨੀਆ 'ਚ ਵੀ ਕਰਦੇ ਨੇ, ਇਸ ਦੇਸ਼ ਦੇ 'ਚ ਵੀ ਹੈ। ਇੱਕ ਥਾਂ ਤੋਂ ਉਖੜ ਗਏ, ਦੂਸਰੀ ਥਾਂ ਤੇ ਲੱਗੇ ਨੇ। ਬੁੱਲ੍ਹਾ ਐਸਾ ਫਕੀਰ ਹੈ, ਉਹ ਇੱਕ ਥਾਂ ਤੋਂ ਉਖੜਿਆ, ਦੂਸਰੀ ਥਾਂ ਤੇ ਲੱਗ ਗਿਆ, ਉਦਾਸ ਹੋ ਗਏ, ਨਿਰਾਸ਼ ਹੋ ਗਏ, ਤਾਂ ਉਖੜੇ ਹੈ, ਹੁਣ ਜੁੜ ਧਰਮ ਦੇ। ਅਗਰ ਕੋਈ ਮਨੁੱਖ ਉਖੜਿਆ ਹੈ ਤਾਂ ਬੜੀ ਚੇਸ਼ਟਾ ਨਾਲ, ਬੜੀ ਲਗਨ ਨਾਲ, ਬੜੀ ਤਾਕਤ ਨਾਲ ਉਹ ਧਰਮ ਦੀ ਦੁਨੀਆ ਵਿੱਚ ਜੁੜੇਗਾ। ਤਾਂ ਧਰਮ ਦੀ ਪਹਿਲੀ ਦੁਨੀਆ ਕੀ ਹੈ? ਕਰਮ ਕਾਂਡ, ਸ਼ਰਾ ਸ਼ਰੀਅਤ, ਰਹਿਤ ਬੈਤ, ਰਹਿਣੀ ਬਹਿਣੀ। ਆਖਿਰ ਇਹੀ ਹੈ। ਸ਼ਰਈ ਬੰਦੇ ਨੂੰ ਅਸੀਂ ਧਾਰਮਿਕ ਕਹਿਣ ਲੱਗ ਪੈਂਦੇ ਹਾਂ। ਇਸਲਾਮ ਦੇ ਵਿੱਚ ਕਹਿੰਦੇ ਨੇ ਪੱਕਾ ਸ਼ਰਈ ਹੈ, ਇਹ ਪੱਕਾ ਕਰਮ ਕਾਂਡੀ ਹੈ, ਇਹ ਪੱਕਾ ਰਹਿਤੀਆ ਬੈਤੀ ਹੈ। ਇਹ ਨਹਾਉਣ ਲੱਗਿਆਂ ਕਿਰਪਾਨ ਵੀ ਸਿਰ ਤੇ ਬੰਨ੍ਹਦਾ ਹੈ, ਕਿੱਲੀ ਨਾਲ ਨਹੀਂ ਟੰਗਦਾ। ਇਹ ਕਛਹਿਰਾ ਬਦਲਣ ਲੱਗਿਆਂ ਵੀ ਇੱਕ ਪੈਰ ਪਾ ਕੇ ਜੋ ਹੈ ਬਦਲਦਾ, ਉਂਝ ਨਹੀਂ। ਮਜਾਲ ਰਹਿਤ ਨੂੰ ਇੱਕ ਪਲ ਵੀ ਆਪਣੇ ਤਨ ਤੋਂ ਅਲੱਗ ਕਰੇ, ਸ਼ਰ੍ਹਾ ਤੋਂ ਦੂਰ ਹੋਵੇ, ਕਰਮ ਕਾਂਡ ਤੋਂ ਇੱਕ ਪਾਸੇ ਹੋਵੇ, ਕਤਈ ਨਹੀਂ ਆਉਂਦਾ। ਤੇ ਹੁਣ ਮੈਂ ਅਰਜ਼ ਕਰਾਂ, ਅਗਰ ਕੋਈ ਪੂਰੀ ਤਾਕਤ ਦੇ ਨਾਲ ਕਰਮ ਕਾਂਡ ਵਿੱਚ ਜੀਵੇ, ਪੂਰੀ ਚੇਸ਼ਟਾ ਤੇ ਸਿਆਣਪ ਦੇ ਨਾਲ ਕੋਈ ਸ਼ਰ੍ਹਾ ਦੇ ਵਿੱਚ ਜੀਵੇ, ਰਹਿਤ ਬੈਤ ਦੇ ਵਿੱਚ ਜੀਵੇ, ਇੱਕ ਦਿਨ ਇੱਥੋਂ ਵੀ ਉਦਾਸ ਹੋ ਜਾਏਗਾ, ਨਿਰਾਸ਼ ਹੋ ਜਾਏਗਾ, ਕਰਮ ਕਾਂਡ ਤੋਂ ਉਦਾਸ ਹੋ ਜਾਏਗਾ, ਸ਼ਰ੍ਹਾ ਤੋਂ ਨਿਰਾਸ਼ ਹੋ ਜਾਏਗਾ, ਰਹਿਤ ਬੈਤ ਤੋਂ ਵੀ ਉਦਾਸ ਹੋ ਜਾਏਗਾ। ਮੈਂ ਜੋ ਸ਼ਬਦ ਕਹਿ ਰਿਹਾ, ਹੋ ਸਕਦਾ ਹੈ ਸ਼ਰ੍ਹਾ ਦੇ ਤਲ ਤੇ ਜੋ ਪੱਕੇ ਜੁੜੇ ਹੋਏ ਨੇ ਉਹਨਾਂ ਨੂੰ ਗੱਲ ਚੰਗੀ ਨਾ ਲੱਗੇ, ਜਾਂ ਜੋ ਪਰਿਵਾਰ ਤੋਂ ਉਖੜ ਜਾਂਦੇ ਨੇ ਤਾਂ ਜੋ ਪਰਿਵਾਰ ਦੇ ਵਿੱਚ ਬਹੁਤ ਗਹਿਰੇ ਤਲ ਤੇ ਜੁੜੇ ਹੋਏ ਨੇ ਉਹਨਾਂ ਦੋਵਾਂ ਦਾ ਤਾਲਮੇਲ ਨਹੀਂ ਬੈਠਦਾ। ਪੱਕੇ ਸ਼ਰਈ ਤੋਂ ਸ਼ਰ੍ਹਾ ਤੋਂ ਉੱਚੇ ਉੱਠੇ ਮਨੁੱਖ, ਉਹਨਾਂ ਦਾ ਵੀ ਆਪਸ ਦੇ ਤਾਲਮੇਲ ਨਹੀਂ ਬੈਠਦਾ। ਦੋ ਤਰ੍ਹਾਂ ਦੇ ਮਹਾਂਪੁਰਸ਼ ਹੋਏ ਨੇ, ਇੱਕ ਜਦ ਸ਼ਰ੍ਹਾ ਤੋਂ ਉੱਚੇ ਉਖੜੇ ਤੇ ਜੁੜ ਗਏ ਪ੍ਰਭੂ ਦੇ ਵਿੱਚ, ਉਹ ਚੁੱਪ ਕਰ ਗਏ, ਨਹੀਂ ਬੋਲੇ।
ਪਰ ਕੁਛ ਐਸੇ ਨੇ ਬੋਲ ਪਏ, ਤੇ ਜਿਹੜੇ ਬੋਲੇ ਇਸਲਾਮ ਵਿੱਚ, ਜਿਹੜੇ ਬੋਲੇ ਕਿਉਂਕਿ ਉਹ ਬਹੁਤ ਮੁਤਸਬੀ ਨੇ, ਉਹ ਫਕੀਰ ਕਤਲ ਹੋਏ। ਸਰਮਦ ਨੂੰ ਦਿੱਲੀ ਦੇ ਲਾਲ ਕਿਲੇ ਵਿੱਚ ਕਤਲ ਕੀਤਾ ਗਿਆ, ਸ਼ਮਸ ਤਬਰੇਜ਼ ਦੀ ਮੁਲਤਾਨ ਵਿੱਚ ਪੁੱਠੀ ਖੱਲ ਲਾਈ ਗਈ, ਮਨਸੂਰ ਨੂੰ ਸੂਲੀ ਤੇ ਚਾੜਿਆ ਗਿਆ। ਕਾਰਨ ਕੀ ਹੈ? ਕਿ ਸ਼ਰ੍ਹਾ ਤੋਂ ਉੱਚੇ ਉੱਠ ਗਏ ਸਨ ਤੇ ਖੁਦਾ ਦੇ ਵਿੱਚ ਜੁੜ ਗਏ ਸਨ। ਉਹਨਾਂ ਨੇ ਕਿਹਾ ਸ਼ਿੰਗਾਰ ਤੇ ਸੀ ਪ੍ਰਮਾਤਮਾ ਲਈ, ਪ੍ਰਮਾਤਮਾ ਮਿਲ ਗਿਆ, ਹੁਣ ਸਾਨੂੰ ਲੋੜ ਨਹੀਂ, ਅਸੀਂ ਉੱਚੇ ਉੱਠ ਗਏ। ਹਸਨ ਦਾ, ਮਨਸੂਰ ਦਾ ਮੁਰਸ਼ਿਦ ਸੀ ਹਸਨ, ਉਹਨੇ ਅਕਸਰ ਆਖਿਆ ਸੀ ਮਨਸੂਰ ਨੂੰ, ਤੂੰ ਚੁੱਪ ਰਿਹਾ ਕਰ, ਨਾ ਬੋਲ, ਤੇਰੀ ਜਿਹੜੀ ਅਵਸਥਾ ਮੈਂ ਦੇਖ ਲਈ ਹੈ, ਅਗਰ ਤੂੰ ਬੋਲੇਗਾ ਤਾਂ ਸ਼ਰਈ ਬੰਦੇ ਤੈਨੂੰ ਸੂਲੀ ਤੇ ਚਾੜ ਦੇਣਗੇ ਤੇ ਤੂੰ ਮੈਨੂੰ ਵੀ ਮੁਸੀਬਤ ਵਿੱਚ ਪਾਵੇਂਗਾ, ਤੂੰ ਬੋਲਿਆ ਨਾ ਕਰ। ਕੁਝ ਫਕੀਰ ਐਸੇ ਨੇ ਚੁੱਪ ਕਰ ਗਏ, ਜੈਸੇ ਬੁੱਲ੍ਹਾ ਚੁੱਪ ਕਰ ਗਿਆ। ਉਹ ਆਪ ਵੀ ਕਹਿੰਦਾ ਹੈ, ਇੱਕ ਵਾਜਬ ਸ਼ਰਤ ਅਦਬ ਦੀ ਹੈ, ਹਰ ਹਰ ਵਿੱਚ ਸੂਰਤ ਰੱਬ ਦੀ ਹੈ, ਮੈਂ ਕਿਸੇ ਨੂੰ ਵੀ ਕਾਫਰ ਕਹਿਣ ਨੂੰ ਤਿਆਰ ਨਹੀਂ। ਬੁੱਲ੍ਹਾ ਮੈਂ ਨਹੀਂ ਕਹਿੰਦਾ। ਇਸਲਾਮ ਕਹਿੰਦਾ ਜੋ ਕਲਮਾ ਨਹੀਂ ਪੜ੍ਹਦਾ ਤੇ ਇਸਲਾਮ ਦੇ ਝੰਡੇ ਥੱਲੇ ਨਹੀਂ ਆਇਆ ਉਹ ਕਾਫਰ ਹੈ। ਬੁੱਲ੍ਹਾ ਕਹਿੰਦਾ ਮੈਂ ਨਹੀਂ ਕਹਿੰਦਾ, ਹਾਲਾਂਕਿ ਮੁਸਲਮਾਨ ਸੀ, ਮੈਂ ਨਹੀਂ ਕਹਿੰਦਾ। ਇੱਕ ਵਾਜਬ ਸ਼ਰਤ ਅਦਬ ਦੀ ਹੈ, ਹਰ ਹਰ ਵਿੱਚ ਸੂਰਤ ਰੱਬ ਦੀ ਹੈ, ਜੇ ਜ਼ਾਹਿਰ ਕਰਾਂ ਇਸਰਾਰ ਤਾਈਂ, ਸਾਰੀ ਗੱਲ ਮੈਂ ਖੋਲ ਕੇ ਦੱਸਦੇ ਹਾਂ। ਇਹ ਬੁੱਲ੍ਹਾ ਕਹਿੰਦਾ ਜੇ ਜ਼ਾਹਿਰ ਕਰਾਂ ਇਸਰਾਰ ਤਾਈਂ, ਸਾਰੇ ਭੁੱਲ ਜਾਵਨ ਤਕਰਾਰ ਤਾਈਂ, ਫਿਰ ਮਾਰਨ ਬੁੱਲੇ ਯਾਰ ਥਾਈਂ, ਤੇ ਗੁਪਤੀ ਬਾਤ ਸੁਖੀਂਦੀ ਏ। ਫਿਰ ਬੁੱਲੇ ਯਾਰ ਨੂੰ ਖੂਬ ਮਾਰ ਪੈਣੀ ਹੈ, ਤਾਂ ਆਪਾਂ ਮਾਰ ਤੋਂ ਬਚਦੇ ਹੋਏ ਚੁੱਪ ਕਰਦੇ ਨਹੀਂ ਬੋਲਦੇ। ਕੁਛ ਬੋਲੇ ਤਾਂ ਤੱਤੀ ਤਵੀ ਤੇ ਬੈਠਣਾ ਪਿਆ, ਕੁਛ ਬੋਲੇ ਤਾਂ ਦਿੱਲੀ ਦੇ ਚਾਂਦਨੀ ਚੌਂਕ ਦੇ ਸ਼ਹੀਦ ਹੋਣਾ ਪਿਆ, ਕੁਛ ਬੋਲੇ ਤਾਂ ਦੀਵਾਰਾਂ ਦੇ ਵਿੱਚ ਉਹਨਾਂ ਨੂੰ ਚਿਣ ਦਿੱਤਾ ਗਿਆ, ਕੁਛ ਬੋਲੇ ਤਾਂ ਉਹਨਾਂ ਦੀ ਪੁੱਠੀ ਖੱਲ ਲਾ ਦਿੱਤੀ ਗਈ, ਬੰਦ ਬੰਦ ਕੱਢ ਦਿੱਤੇ ਗਏ। ਜੋ ਚੁੱਪ ਕਰ ਗਏ ਬਚ ਗਏ। ਇਹ ਦੋ ਤਰ੍ਹਾਂ ਦਾ ਤਬਕਾ ਹੈ, ਇੱਕ ਉਹ ਨਹੀਂ ਜੋ ਸਮਝ ਆਈ ਉਹ ਕਹਿਣਾ ਹੈ, ਜੋ ਪ੍ਰਾਪਤ ਹੋਇਆ ਬੋਲਣਾ ਹੈ। ਤੋ ਬੋਲਣ ਦੇ ਨਾਲ ਵਿਪਤਾ ਗਲ ਵਿੱਚ ਪੈ ਗਈ, ਚਾਹੇ ਉਹ ਮਨਸੂਰ ਨੇ ਇਸਲਾਮੀ ਜਗਤ ਵਿੱਚ ਤੇ ਚਾਹੇ ਸਿੱਖ ਜਗਤ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਤੱਤੀ ਤਵੀ ਉਬਲਦੀ ਦੇਗ।
ਗੁਰੂ ਨਾਨਕ ਬਾਬਰ ਦੀ ਜੇਲ੍ਹ ਦੇ ਚ ਨੇ। ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਉੱਤੇ ਨੰਗੀ ਤਲਵਾਰ ਕੱਢ ਲਈ ਸੀ ਹੁਮਾਯੂੰ ਨੇ। ਗੁਰੂ ਅਮਰਦਾਸ ਜੀ ਮਹਾਰਾਜ ਦੇ ਖਿਲਾਫ ਮੇਜਰਨਾਮਾ ਪੇਸ਼ ਹੋਇਆ ਸੀ ਅਕਬਰ ਦੇ ਦਰਬਾਰ ਦੇ ਵਿੱਚ, ਔਰ ਸ਼ਰੀਕ ਗੁਰੂ ਰਾਮਦਾਸ ਜੀ ਮਹਾਰਾਜ ਦੀ ਮੁਖਾਲਫਤ ਕਰਦੇ ਰਹੇ। ਵਕਤ ਦੀ ਹਕੂਮਤ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਗਵਾਲੀਅਰ ਦੇ ਕਿਲੇ ਵਿੱਚ ਬੰਦ ਕਰ ਦਿੱਤਾ ਗਿਆ। ਇਤਿਹਾਸ ਪੜ੍ਹੋ ਤੇ ਸਹੀ, ਹੈਰਾਨਗੀ ਹੈ। ਬੋਲੇ ਕਹਿਣਾ ਜੋ ਸਮਝ ਆਈ ਹੈ ਕਹਿਣਾ, ਜੋ ਪਤਾ ਚੱਲੇ ਉਹ ਕਹਿਣਾ। ਸ਼ਮਸ ਤਬਰੇਜ਼ ਨੇ ਇੱਕ ਹੋਰ ਗੱਲ ਵੀ ਬੜੀ ਕੀਮਤੀ ਕਹੀ ਹੈ। ਉਹ ਕਹਿੰਦਾ, ਹਰ ਰਗੇ ਮਨ ਤਾਰੇ ਗਸ਼ਤਾ ਹਾਜਤੇ ਜ਼ੁੰਨਾਰੇ ਨੇਸਤ, ਕਾਫਰੇ ਇਸ਼ਕਮ ਮੁਸਲਮਾਨੀ ਮਰਾ ਦਰਕਾਰੇ ਨੇਸਤ। ਮੈਂ ਇਸ਼ਕ ਦੀ ਦੁਨੀਆ ਦਾ ਬੰਦਾ, ਪਰਮਾਤਮਾ ਦੇ ਚ ਜੀ ਰਿਹਾ, ਖੁਦਾ ਦੇ ਚ ਜੀ ਰਿਹਾ, ਮੈਨੂੰ ਜਨੇਊ ਪਹਿਨਣ ਦੀ ਲੋੜ ਨਹੀਂ, ਮੈਨੂੰ ਸੁੰਨਤ ਰੱਖਣ ਦੀ ਲੋੜ ਨਹੀਂ। ਸ਼ਮਸ ਤਬਰੇਜ਼, ਹਰ ਰਗੇ ਮਨ ਤਾਰੇ ਗਸ਼ਤਾ, ਨਸਾਂ ਦੇ ਚ ਜੋ ਖੂਨ ਚੱਲ ਰਿਹਾ ਇਹ ਮੈਂ ਚੱਲਦਾ ਫਿਰਦਾ ਜਨੇਊ ਪਹਿਨਿਆ। ਹਰ ਰਗੇ ਮਨ ਤਾਰੇ ਗਸ਼ਤਾ ਹਾਜਤੇ ਜ਼ੁੰਨਾਰੇ ਨੇਸਤ, ਕਾਫਰੇ ਇਸ਼ਕਮ ਮੁਸਲਮਾਨੀ ਮਰਾ ਦਰਕਾਰ ਨੇਸਤ। ਸੁੰਨਤ ਮੈਨੂੰ ਨਹੀਂ ਚਾਹੀਦੀ ਕਿਉਂਕਿ ਮੈਂ ਕਾਫਰ ਹਾਂ, ਕਿਉਂਕਿ ਪ੍ਰੇਮੀ ਨੂੰ ਸ਼ਰਈ ਲੋਕ ਕਾਫਰ ਕਹਿੰਦੇ ਨੇ। ਅਗਰ ਕੋਈ ਪੂਰੀ ਤਾਕਤ ਦੇ ਨਾਲ ਸ਼ਰ੍ਹਾ ਦੇ ਵਿੱਚ ਜੀਵਿਆ, ਜਿਵੇਂ ਪਰਿਵਾਰ ਦੀ ਨਿੰਦਾ ਨਹੀਂ, ਪਰਿਵਾਰ ਦੀ ਲੋੜ ਹੈ, ਲੇਕਿਨ ਸਮਾਂ ਪਾ ਕੇ ਤੇ ਉਖੜ ਪੌਦ ਥੋੜ੍ਹੇ ਜਿਹਿਆਂ ਤੇ ਜ਼ਮੀਨ ਦੇ ਵਿੱਚ ਕੁਝ ਦਿਨ ਲਈ ਉਸ ਨੂੰ ਲੋੜ ਹੈ, ਉਹ ਛੋਟੀ ਜਿਹੀਆਂ ਪੌਦ ਦੀ ਸ਼ਕਲ ਤੇ ਅਖਤਿਆਰ ਕਰੇ, ਫਿਰ ਇੱਕ ਥਾਂ ਤੋਂ ਉਖੜ ਕੇ ਉਸ ਨੂੰ ਦੂਸਰੀ ਥਾਂ ਤੇ ਲਗਾਉਣਾ ਹੈ। ਪਰਿਵਾਰ ਵਿੱਚ ਪਹਿਲੇ ਪੂਰੇ ਢੰਗ ਨਾਲ ਜੀ ਰਵੇ, ਪੂਰੀ ਚੇਸ਼ਟਾ ਨਾਲ ਜੀ ਲਵੇ, ਪੂਰੀ ਅਕਲ ਨਾਲ ਜੀ ਲਵੇ, ਪੂਰੀ ਸਿਆਣਪ ਨਾਲ ਜੀ ਲਵੇ। ਹੁਣ ਉਖੜਨਾ ਚਾਹੀਦਾ, ਲੱਗਣਾ ਚਾਹੀਦਾ ਇਸ ਨੂੰ ਦੂਸਰੀ ਤਰ੍ਹਾਂ। ਹੁਣ ਧਰਮ ਦੇ ਕਰਮ ਕਾਂਡ ਦੇ ਵਿੱਚ, ਮਜ਼ਹਬੀ ਸ਼ਰ੍ਹਾ ਦੇ ਵਿੱਚ, ਗੁਰਮਤਿ ਦੀ ਰਹਿਤ ਬਹਿਤ ਦੇ ਵਿੱਚ ਅਗਰ ਕੋਈ ਪੂਰੀ ਤਾਕਤ ਦੇ ਨਾਲ ਸ਼ਰ੍ਹਾ ਦੇ ਵਿੱਚ ਜੀ ਰਿਹਾ ਹੈ, ਕਰਮ ਕਾਂਡ ਦੇ ਵਿੱਚ ਜੀ ਰਿਹਾ ਹੈ, ਰਹਿਤ ਬਹਿਤ ਦੇ ਵਿੱਚ ਜੀ ਰਿਹਾ ਹੈ, ਤਾਂ ਫਿਰ ਇੱਕ ਦਿਨ ਇੱਥੋਂ ਵੀ ਨਿਰਾਸ਼ਾ ਪੈਦਾ ਹੋਵੇਗੀ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬੜਾ ਸੁੰਦਰ ਵਾਕ, ਭਈ ਨਿਰਾਸੀ ਬਹੁਤ ਦਿਨ ਲਾਗੇ। ਬਹੁਤ ਦਿਨ ਹੋ ਗਏ ਕਰਮ ਕਾਂਡ ਕਰਦਿਆਂ, ਬਹੁਤ ਦਿਨ ਹੋ ਗਏ ਤੀਰਥਾਂ ਦਾ ਰਟਨ ਕਰਦਿਆਂ, ਬਹੁਤ ਦਿਨ ਹੋ ਗਏ ਸ਼ਰ੍ਹਾ ਦੀ ਪਾਬੰਦੀ ਨਿਭਾਉਂਦਿਆਂ, ਬਹੁਤ ਦਿਨ ਹੋ ਗਏ ਰਹਿਤ ਬਹਿਤ ਦੇ ਵਿੱਚ ਜੀਵਦਿਆਂ। ਲੋੜ ਹੈ ਪਰਿਵਾਰ ਦੀ, ਲੋੜ ਹੈ ਰਹਿਤ ਬਹਿਤ ਦੀ, ਪੜਾਅ ਨੇ ਤੋਂ ਲੰਘਣਾ ਪਏਗਾ। ਲੋੜ ਹੈ ਸ਼ਰ੍ਹਾ ਦੀ, ਲੋੜ ਹੈ ਕਰਮ ਕਾਂਡ ਦੀ, ਲੰਘਣਾ ਪਏਗਾ ਇੱਥੋਂ। ਇੱਥੋਂ ਲੰਘੇ ਬਿਨਾਂ ਸਿੱਧਾ ਪਹੁੰਚਣਾ ਵੀ ਕਠਿਨ ਹੈ।
ਪਰ ਅਗਰ ਇੱਥੋਂ ਵੀ ਕੋਈ ਨਿਰਾਸ਼ ਹੋ ਗਿਆ, ਉਦਾਸ ਹੋ ਗਿਆ, ਤਾਂ ਇਤਨੀ ਗੱਲ ਸਪਸ਼ਟ ਹੈ ਕਿ ਬੜੀ ਸਿਆਣਪ ਤੋਂ ਕੰਮ ਲਿਆ ਇਸਨੇ, ਅਕਲ ਦੇ ਤਲ ਤੇ ਜੀ ਰਿਹਾ। ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ਼ ਦੇਸੰਤਰ ਮੈਂ ਸਗਲੇ ਝਾਗੇ। ਹਰ ਪਾਸੇ ਝਾਤ ਮਾਰੀ ਹੈ, ਹਰ ਤਰ੍ਹਾਂ ਦੇ ਕਰਮ ਕਾਂਡ ਨੂੰ ਨਿਭਾਇਆ ਹੈ, ਹਰ ਤਰ੍ਹਾਂ ਦੀ ਸ਼ਰ੍ਹਾ ਦੀ ਪਾਬੰਦੀ ਨਿਭਾਈ ਹੈ, ਹਰ ਤਰ੍ਹਾਂ ਦੀ ਰਹਿਣੀ ਤੇ ਬਹਿਣੀ ਨੂੰ ਧਾਰਨ ਕੀਤਾ ਹੈ, ਗੱਲ ਕੁਛ ਨਹੀਂ ਬਣੀ। ਪੂਰੀ ਤਾਕਤ ਨਾਲ ਇਹ ਜੀਵੇ। ਤੋ ਇੱਕ ਅਵਸਥਾ ਐਸੀ ਹੈ ਜੀਵਣਾ ਹੈ ਪਰਿਵਾਰ ਲਈ, ਇੱਕ ਅਵਸਥਾ ਐਸੀ ਹੈ ਧਰਮ ਨਾਲ ਜੋ ਹੈ ਜੀਵਣਾ ਹੈ ਧਰਮ ਦੇ ਕਰਮ ਕਾਂਡ ਲਈ, ਮਜ਼ਹਬੀ ਸ਼ਰ੍ਹਾ ਲਈ। ਪਰ ਇੱਕ ਜੀਵਣਾ ਐਸਾ ਅੰਦਰੋਂ ਹੂਕ ਉੱਠਦੀ ਹੈ, ਨਹੀਂ ਪ੍ਰਭੂ ਹੁਣ ਮੈਂ ਜੀਵਣਾ ਹੈ ਸਿਰਫ ਤੇਰੇ ਲਈ, ਹੁਣ ਤੂੰ ਹੀ ਚਾਹੀਦਾ ਹੈ, ਇਹ ਖਿਡੌਣੇ ਨਹੀਂ ਚਾਹੀਦੇ। ਮਾਂ ਦੇਖਦੀ ਹੈ ਬੱਚਾ ਰੋ ਰਿਹਾ ਹੈ, ਅੱਗੇ ਰੱਖ ਦਿੱਤੇ ਖਿਡੌਣੇ, ਅਜੇ ਵਿਚਾਰੇ ਨੂੰ ਸਮਝ ਨਹੀਂ, ਖਿਡੌਣਿਆਂ ਦੀ ਖੇਡ 'ਚ ਐਸਾ ਲੀਨ ਹੋਇਆ, ਮਾਂ ਨੂੰ ਭੁੱਲਿਆ, ਪਰ ਜੈਸੇ ਮਾਂ ਦਾ ਖਿਆਲ ਆਇਆ ਖਿਡੌਣਿਆਂ ਨੂੰ ਠੋਕਰ ਮਾਰ ਕੇ ਇੱਕ ਪਾਸੇ ਕਰ ਦਿੱਤਾ। ਲੋੜ ਹੈ ਖਿਡੌਣਿਆਂ ਦੀ, ਪਰ ਉਹ ਬੱਚਾ ਕੋਈ ਅਕਲਮੰਦ ਨਹੀਂ ਕਿ ਖਿਡੌਣਿਆਂ ਦੇ ਵਿੱਚ ਫਸ ਕੇ ਮਾਂ ਨੂੰ ਹੀ ਭੁੱਲ ਜਾਏ। ਲੋੜ ਹੈ ਕਰਮਕਾਂਡ ਦੀ, ਪਰ ਇਹ ਵੀ ਕੋਈ ਅਕਲਮੰਦੀ ਨਹੀਂ ਕਿ ਸਾਰੀ ਜ਼ਿੰਦਗੀ ਕਰਮਕਾਂਡ ਵਿੱਚ ਫਸ ਗਿਆ। ਅਗਰ ਕਰਮਕਾਂਡ ਵਿੱਚ ਫਸ ਗਿਆ ਹੈ ਤੇ ਇਸ ਤੋਂ ਉੱਚਾ ਨਹੀਂ ਉੱਠ ਸਕਿਆ। ਇਹ ਬੰਦਾ ਜਿਤਨਾ ਕਠੋਰ ਹੋ ਜਾਵੇਗਾ, ਜਿਤਨਾ ਜ਼ਾਲਮ ਹੋ ਜਾਵੇਗਾ, ਸ਼ਾਇਦ ਕੋਈ ਹੋਰ ਇਤਨਾ ਜ਼ਾਲਮ ਤੇ ਦੁਸ਼ਟ ਹੋਵੇ ਇਤਿਹਾਸ ਦੇ।